ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਤੁਸੀਂ ਅਕਸਰ ਵਿਆਹ ਸ਼ਾਦੀਆਂ ਵਿੱਚ ਵੇਖਿਆ ਹੋਣਾ, ਢੋਲ ਵੱਜਦੇ ਹੀ ਲੋਕੀ ਖੁਸ਼ੀ 'ਚ ਨੱਚਦੇ ਨੇ। ਪਰ ਸਾਡੇ ਪਿੰਡ ਵਿੱਚ ਇੱਕ ਅਜਿਹਾ ਬੰਦਾ ਸੀ ਜਿਹਦੇ ਲਈ ਵਿਆਹ ਕਿਸੇ ਦਾ ਵੀ ਹੋਵੇ, ਸਭ ਤੋਂ ਅੱਗੇ ਤੇ ਸਭ ਤੋਂ ਜ਼ਿਆਦਾ ਉਹੀ ਨੱਚਦਾ ਸੀ। ਲੋਕੀ ਉਸ ਨੂੰ ਝੱਲਾ ਕਹਿੰਦੇ ਸੀ। ਬਰਾਤੀ ਉਹਦੇ ਉੱਤੇ ਪੈਸੇ ਸੁੱਟਦੇ ਸੀ, ਜਵਾਕ ਉਸ ਨੂੰ ਚਿੜਾਉਂਦੇ ਸੀ, ਦੁਨੀਆ ਉਹਦਾ ਮਜ਼ਾਕ ਉਡਾਉਂਦੀ ਸੀ, ਪਰ ਉਸ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਸੀ ਪੈਂਦਾ। ਉਹਦੀਆਂ ਅੱਖਾਂ 'ਚ ਇੱਕ ਅਜੀਬ ਜਿਹੀ ਖਾਮੋਸ਼ੀ ਸੀ ਤੇ ਪੈਰਾਂ 'ਚ ਨਾ ਰੁਕਣ ਵਾਲੀ ਰਫ਼ਤਾਰ। ਸਭ ਨੂੰ ਲੱਗਦਾ ਸੀ ਕਿ ਉਹ ਪੈਸਿਆਂ ਲਈ ਨੱਚਦਾ ਏ, ਪਰ ਜਿਸ ਦਿਨ ਉਹਦਾ ਸੱਚ ਸਾਹਮਣੇ ਆਇਆ ਤਾਂ ਪੂਰੇ ਪਿੰਡ ਦਾ ਸਿਰ ਸ਼ਰਮ ਨਾਲ ਝੁਕ ਗਿਆ। ਇਹ ਕਹਾਣੀ ਹੈ ਦੀਪੇ ਦੀ। ਦੀਪਾ ਪਿੰਡ ਦਾ ਸਭ ਤੋਂ ਸੋਹਣਾ ਤੇ ਤਕੜਾ ਗੱਭਰੂ ਸੀ ਤੇ ਉਹਦੇ ਜਾਨ ਵਸਦੀ ਸੀ ਪ੍ਰੀਤੋ ਵਿੱਚ। ਦੀਪੇ ਤੇ ਪ੍ਰੀਤੋ ਦੀ ਆਸ਼ਕੀ ਦੀ ਸਹੁੰ ਪੂਰਾ ਪਿੰਡ ਖਾਂਦਾ ਸੀ। ਦੋਵਾਂ ਨੇ ਇਕੱਠੇ ਜੀਣ ਮਰਨ ਦੇ ਵਾਅਦੇ ਕੀਤੇ ਸੀ, ਪਰ ਜਿਵੇਂ ਅਕਸਰ ਹੁੰਦਾ ਏ, ਗਰੀਬ ਦਾ ਇਸ਼ਕ ਅਮੀਰਾਂ ਦੀ ਚੌਖਟ ਤੇ ਦਮ ਤੋੜ ਦਿੰਦਾ ਏ। ਪ੍ਰੀਤੋ ਦੇ ਘਰਦਿਆਂ ਨੇ ਉਹਦਾ ਰਿਸ਼ਤਾ ਸ਼ਹਿਰ ਦੇ ਇੱਕ ਵੱਡੇ ਅਫਸਰ ਨਾਲ ਪੱਕਾ ਕਰ ਦਿੱਤਾ। ਪ੍ਰੀਤੋ ਮਜਬੂਰ ਸੀ, ਉਹ ਆਪਣੇ ਮਾਂ-ਪਿਓ ਦੀ ਇੱਜ਼ਤ ਨਹੀਂ ਰੋਲ ਸਕਦੀ ਸੀ। ਉਹਨੇ ਰੋਂਦੇ ਹੋਏ ਦੀਪੇ ਨੂੰ ਕਿਹਾ, ਦੀਪਿਆ, ਜੇ ਤੂੰ ਮੈਨੂੰ ਸੱਚਾ ਪਿਆਰ ਕਰਦਾ ਹੈ ਨਾ, ਤਾਂ ਮੇਰੀ ਡੋਲੀ ਤੁਰਨ ਵੇਲੇ ਰੋਵੀਂ ਨਾ, ਤਮਾਸ਼ਾ ਨਾ ਕਰੀਂ। ਦੀਪੇ ਨੇ ਪੁੱਛਿਆ, ਫਿਰ ਮੈਂ ਕੀ ਕਰਾਂ ਪ੍ਰੀਤੋ, ਕਿਵੇਂ ਤੋਰਾਂ ਤੈਨੂੰ? ਪ੍ਰੀਤੋ ਨੇ ਦੀਪੇ ਦਾ ਹੱਥ ਫੜ ਕੇ ਇੱਕ ਬਹੁਤ ਔਖਾ ਵਾਅਦਾ ਮੰਗਿਆ, ਤੂੰ ਮੇਰੀ ਸ਼ਾਦੀ 'ਚ ਨੱਚੇਂਗਾ, ਐਨੀ ਖੁਸ਼ੀ ਨਾਲ ਨੱਚੀਂ ਕਿ ਦੁਨੀਆ ਨੂੰ ਲੱਗੇ ਤੈਨੂੰ ਕੋਈ ਦੁੱਖ ਨਹੀਂ। ਜੇ ਤੂੰ ਮੇਰੀ ਡੋਲੀ ਅੱਗੇ ਨੱਚਿਆ ਤਾਂ ਮੈਂ ਸਮਝਾਂਗੀ ਮੇਰਾ ਪਿਆਰ ਅਮਰ ਹੋ ਗਿਆ। ਦੀਪੇ ਨੇ ਦਿਲ ਤੇ ਪੱਥਰ ਰੱਖ ਕੇ ਹਾਂ ਕਰ ਦਿੱਤੀ। ਵਿਆਹ ਦਾ ਦਿਨ ਆਇਆ। ਦੀਪਾ ਆਇਆ ਤੇ ਢੋਲ ਦੀ ਥਾਪ ਤੇ ਨੱਚਣਾ ਸ਼ੁਰੂ ਕੀਤਾ। ਉਹਨੇ ਇੰਨੀ ਜਾਨ ਲਾ ਕੇ ਭੰਗੜਾ ਪਾਇਆ ਕਿ ਵੇਖਣ ਵਾਲੇ ਦੰਗ ਰਹਿ ਗਏ। ਅੰਦਰ ਫੇਰੇ ਹੋ ਰਹੇ ਸੀ ਤੇ ਬਾਹਰ ਦੀਪਾ ਆਪਣਾ ਵਾਅਦਾ ਨਿਭਾ ਰਿਹਾ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਡੋਲੀ ਉੱਠਣ ਤੋਂ ਠੀਕ ਪਹਿਲਾਂ ਅਚਾਨਕ ਘਰ 'ਚ ਚੀਕ ਚਿਹਾੜਾ ਪੈ ਗਿਆ। ਸ਼ਾਰਟ ਸਰਕਟ ਨਾਲ ਘਰ 'ਚ ਅੱਗ ਲੱਗ ਗਈ ਸੀ ਤੇ ਉਸ ਭੱਜ ਦੌੜ ਵਿੱਚ ਕਮਰੇ ਵਿੱਚ ਬੰਦ ਪ੍ਰੀਤੋ ਦਮ ਘੁੱਟਣ ਕਰਕੇ ਮਰ ਗਈ। ਪ੍ਰੀਤੋ ਦੀ ਡੋਲੀ ਨਹੀਂ ਉੱਠੀ, ਉਹਦੀ ਅਰਥੀ ਉੱਠੀ। ਪ੍ਰੀਤੋ ਮਰ ਗਈ ਸੀ, ਪਰ ਦੀਪੇ ਦੇ ਦਿਮਾਗ ਨੇ ਇਸ ਸੱਚ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨੂੰ ਗਹਿਰਾ ਸਦਮਾ ਲੱਗਾ, ਉਹਦਾ ਵਕਤ ਉੱਥੇ ਹੀ ਖੜ੍ਹ ਗਿਆ। ਜਦੋਂ ਪ੍ਰੀਤੋ ਦੀ ਅਰਥੀ ਜਾ ਰਹੀ ਸੀ, ਦੀਪਾ ਉਦੋਂ ਵੀ ਨੱਚ ਰਿਹਾ ਸੀ। ਲੋਕਾਂ ਨੇ ਉਹਨੂੰ ਰੋਕਿਆ, ਮਾਰਿਆ, ਕੁੱਟਿਆ ਕਿ ਓਏ ਪਾਗਲਾ, ਪ੍ਰੀਤੋ ਮਰ ਗਈ ਐ, ਤੂੰ ਨੱਚੀ ਜਾਨਾ ਏ। ਪਰ ਉਹ ਬਸ ਹੱਸਦਾ ਰਿਹਾ ਤੇ ਕਹਿੰਦਾ ਰਿਹਾ, ਹਟੋ ਪਿੱਛੇ, ਮੈਂ ਵਾਅਦਾ ਕੀਤਾ ਏ, ਮੇਰੀ ਪ੍ਰੀਤੋ ਦੀ ਡੋਲੀ ਜਾ ਰਹੀ ਹੈ, ਮੈਂ ਨੱਚਣਾ ਏ, ਉਹ ਮੈਨੂੰ ਵੇਖ ਰਹੀ ਹੈ।
ਉਸ ਦਿਨ ਤੋਂ ਲੈ ਕੇ ਅੱਜ ਤੱਕ ਪਿੰਡ 'ਚ ਜਦੋਂ ਵੀ ਕਿਸੇ ਕੁੜੀ ਦੀ ਡੋਲੀ ਉੱਠਦੀ ਹੈ, ਦੀਪੇ ਨੂੰ ਲੱਗਦਾ ਏ ਉਹਦੀ ਪ੍ਰੀਤੋ ਜਾ ਰਹੀ ਹੈ। ਉਸ ਨੂੰ ਲੱਗਦਾ ਏ ਜੇ ਉਹ ਨਾ ਨੱਚਿਆ ਤਾਂ ਪ੍ਰੀਤੋ ਨਾਰਾਜ਼ ਹੋ ਜਾਏਗੀ, ਉਹਦਾ ਵਾਅਦਾ ਟੁੱਟ ਜਾਏਗਾ। ਉਹ ਪੈਸੇ ਨਹੀਂ ਮੰਗਦਾ, ਉਹ ਬਸ ਆਪਣੀ ਮੁਹੱਬਤ ਦਾ ਕਰਜ਼ ਚੁਕਾ ਰਿਹਾ ਏ। ਦੁਨੀਆ ਉਹਨੂੰ ਝੱਲਾ ਕਹਿੰਦੀ ਹੈ, ਪਰ ਸੱਚ ਤਾਂ ਇਹ ਹੈ ਕਿ ਉਹ ਇੰਨਾ ਸਮਝਦਾਰ ਹੈ ਕਿ ਅੱਜ ਵੀ ਵੀਹ ਸਾਲ ਪੁਰਾਣਾ ਵਾਅਦਾ ਨਹੀਂ ਭੁੱਲਿਆ। ਜਿਸ ਨੂੰ ਅਸੀਂ ਪਾਗਲਪਨ ਕਹਿੰਦੇ ਹਾਂ, ਸ਼ਾਇਦ ਉਹੀ ਇਸ਼ਕ ਦੀ ਸਭ ਤੋਂ ਉੱਚੀ ਹੱਦ ਹੈ। ਦੀਪਾ ਅੱਜ ਵੀ ਨੱਚ ਰਿਹਾ ਹੈ, ਇਸ ਉਮੀਦ 'ਚ ਕਿ ਸ਼ਾਇਦ ਕਿਸੇ ਡੋਲੀ 'ਚੋਂ ਪ੍ਰੀਤੋ ਘੁੰਡ ਚੁੱਕ ਕੇ ਉਸ ਨੂੰ ਵੇਖ ਲਵੇ। ਦੋਸਤੋ, ਕੀ ਅੱਜ ਦੇ ਜ਼ਮਾਨੇ 'ਚ ਐਸਾ ਪਿਆਰ ਮੁਮਕਿਨ ਹੈ ਜਿੱਥੇ ਬੰਦਾ ਆਪਣੀ ਸੁੱਧ ਬੁੱਧ ਖੋ ਦੇਵੇ ਪਰ ਵਾਅਦਾ ਨਾ ਭੁੱਲੇ? ਜੇ ਦੀਪੇ ਦੀ ਇਸ ਅਧੂਰੀ ਕਹਾਣੀ ਨੇ ਤੁਹਾਡਾ ਦਿਲ ਛੂਹ ਲਿਆ ਤਾਂ ਕਮੈਂਟ 'ਚ ਟਰੂ ਲਵ ਜ਼ਰੂਰ ਲਿਖਿਓ ਤੇ ਆਪਣੇ ਪਿਆਰ ਕਰਨ ਵਾਲਿਆਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।